ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਾਲ ਪੰਦ ਲਾਲ ਕੋਮਾ ਕਿੰਨੇ ਦਾ ਆ?
ਲਓ ਜੀ, ਮਿਲੋ ਸਾਰਿਆਂ ਨੂੰ।
ਭਾਬੀ ਆ ਜਾ।
ਚੀਕੂ ਦੇ ਨਾਲ ਮਿਲੋ ਸਾਰਿਆਂ ਨੂੰ।
ਇਹ ਚੱਲ ਰਿਹਾ ਇੱਥੇ। ਆਹੋ, ਸਾਰਿਆਂ ਨੂੰ ਮਿਲੋ।
ਫੜਾ ਮੰਮੀ ਮੈਨੂੰ।
ਤੂੰ ਨਹੀਂ ਲੈਣੀ ਚੀਕੂ?
ਹਾਂ,
ਬੀਬੀ ਦੇ, ਬੀਬੀ
ਚੀਕੂ ਦੇ ਨਾਲ ਮਿਲੋ ਸਾਰਿਆਂ ਨੂੰ।
ਦੇ, ਬੀਬੀ
ਕੀ ਕੀ ਚੱਲ ਰਿਹਾ ਪ੍ਰੋਗਰਾਮ ਹੁਣੇ?
ਆ ਲੈ, ਆ ਲੈ।
ਚੀਕੂ ਬਾਲਟੀ।
ਚੀਕੂ ਪਾਰਟੀ ਚੱਲ ਰਹੀ ਆ। ਕੌਣ ਲੈ ਕੇ ਆਇਆ ਵਾ?
ਮੇਰੀਆਂ ਕੁੜੀਆਂ ਲੈ ਕੇ ਆਈਆਂ ਭਰਾਵਾ।
ਪਿੱਛੇ ਵੇਖੋ, ਪਿੱਛੇ।
ਆ ਯਾਰ।
ਤੇਰੀ
ਬਾਕੀਆਂ ਤੇ ਮੈਨੂੰ ਪਤਾ ਨਹੀਂ ਹੈਗਾ ਵੀ ਸਾਰੇ ਨੇ ਚੀਕੂ ਦਾ ਨਜ਼ਾਰਾ ਲੈ ਰਿਹਾ। ਆਹ ਵੇਖੋ।
ਸਭ ਤੋਂ ਪਹਿਲਾਂ ਮੈਨੂੰ ਚੀਕੂ ਵਿਖਾ ਲੈਣਾ ਨਾ।
ਇਹ ਗੋ ਗੋਮਾ ਨੇ ਮੈਨੂੰ ਸੂਟ ਲਿਆ ਕੇ ਦਿੱਤਾ, ਨਾਲ ਇੱਕ ਚੀਕੂ।
ਮੈਂ ਚੰਗੇ ਮੋਟੇ ਮੋਟੇ ਚੁਗੇ ਵਿੱਚੋਂ।
ਮੇਰੀ ਗੱਲ ਸੁਣ,
ਨਾਲ ਇੱਕ ਸੀ।
ਹਾਂ,
ਗੋਮਾ ਨੇ ਸੂਟ ਲਿਆ ਕੇ ਦਿੱਤਾ, ਨਾਲ ਇੱਕ ਚੀਕੂ।
ਅੱਛਾ ਠੀਕ ਹੈ।
ਆ ਮੇਰਾ ਵਾ ਸੂਟ,
ਆਹੋ, ਤੇ ਫਿਰ ਸਗਨ ਪੈ ਗਿਆ ਤੈਨੂੰ।
ਬੜਾ ਸੋਹਣਾ ਵਾ, ਵੇਖ ਮੇਰੇ ਤੇ ਜਚੂਗਾ ਨਾ।
ਹਾਂ, ਬਹੁਤ
ਬਹੁਤ ਜਚਣਾ ਵਾ ਤੇ।
ਆ ਲਾਈਟ ਕਲਰ ਆ ਨਾ ਗੋਮਾ, ਠੀਕ ਆ, ਵਧੀਆ ਆ ਗਿਆ ਪਸੰਦ ਮੈਨੂੰ।
ਸੋਹਣਾ। ਹਾਂ। ਹੂੰ।
ਲੱਲਾ ਨਹੀਂ ਤੇ ਭਾਜੀ ਲੈ ਲਓ।
ਮੈਂ ਨਹੀਂ ਲੈਣਾ।
ਲਿਆ ਦੇ ਹੀ ਦੇ ਦੇ।
ਕੀ
ਲੈ ਲੈ ਭਰਾਵਾ।
ਚੀਕੂ ਦਿਆ?
ਆ ਭਾਜੀ ਨੂੰ ਫੜਾ। ਕੋੜੀਆਂ ਕੋੜੀਆਂ ਗਾਲਾਂ ਕੱਢੇ, ਮਿੱਠਾ ਮਿੱਠਾ ਚੀਕੂ ਵੀ ਖਾ ਲਾ।
ਹਾਂ ਹਾਂ, ਮਾਵਾਂ ਧੀਆਂ ਨੂੰ ਫੜਦੀਆਂ ਹੁੰਦੀਆਂ, ਕੋਈ ਗੱਲ ਨਹੀਂ।
ਆਹੋ, ਓਹੋ, ਚਲੋ ਜੀ।
ਮਾਵਾਂ ਵਰਜਦੀਆਂ ਹੁੰਦੀਆਂ ਧੀਆਂ ਨੂੰ।
ਬੜੇ ਮਿੱਠੇ ਚੀਕੂ।
ਚੁੰਨੀ ਵੇਖੋ ਨਹੁੰ ਕਿੱਦਾਂ ਦੀ ਵਿੱਚ।
ਚੀਕੂ ਬੜੇ ਸਵਾਦ ਆ, ਬਹੁਤ ਮਿੱਠੇ ਚੀਕੂ ਹੈਗੇ ਆ।
ਭਾਈ ਨੇ ਇੰਨਾ
ਚੀਕੂ ਪਾਰਟੀ ਚੱਲ ਰਹੀ ਆ, ਵੀਡੀਓ ਬਣ ਰਹੀ ਸੀ ਤੇ ਵੀਡੀਓ ਦੇ ਵਿੱਚ ਹੀ
ਸੱਚੀ ਥੁੱਕ ਬੜਾ ਲਾਇਆ ਈ ਉਹ।
ਤੋਲਾ
ਛੱਡ ਕੇ ਤੇ ਚੀਕੂ ਪਾਰਟੀ ਸ਼ੁਰੂ ਹੋ ਗਈ ਆ।
ਮੈਨੂੰ ਨਾ ਸਾਰੇ ਆਂਦੇ, ਗੋਮਾ ਨੇ ਤੇਰੇ ਲਈ ਸੂਟ ਲਿਆਂਦਾ, ਤੂੰ ਤੇ ਚੁੰਨੀ ਲੈ ਕੇ ਵੇਖ।
ਆ ਠੀਕ ਹੈ।
ਕਹਿੰਦੀ ਭਾਈ ਨੇ ਇੰਨਾ ਤੇਰੀ ਚੁੰਨੀ ਤੋਂ ਤੋਲਾ ਆਇਆ, ਚੁੰਨੀ ਧੋ ਕੇ ਲਈ।
ਸੱਚੀ ਭਾਈ ਨੇ ਬਹੁਤ ਥੁੱਕ ਲਾਇਆ ਚੁੰਨੀ ਨੂੰ। ਥੁੱਕ ਪਾ ਲਾ। ਮੈਂ ਨਾ ਮੈਂ ਜਿੱਦਾਂ ਦਾ ਵੀ ਨਾ ਪਿਓਰ ਨਹੀਂ ਆ, ਉਹਨੇ ਧੜੀ ਥੁੱਕ ਲਾਇਆ
ਉਹ ਆਂਦੀਆਂ ਵੀ ਤੂੰ ਨੀ ਮੰਮੀ ਲੈਣੀ, ਭਾਈ ਨੇ ਘੜੀ ਚੁੱਕ ਲਾ ਧੋ ਕੇ ਲੈਣੀ
ਹੋਰ ਕੀ। ਮੈਂ ਭਾਈ ਨਾਲ ਜਿੱਦਣ ਲੈ ਗਈ, ਮੈਂ ਕਿਹਾ ਚੁੰਨੀ ਪਿਓਰ ਦੀ ਨਹੀਂ ਆ, ਉਹਨੇ ਫੜ ਕੇ ਮੂੰਹ 'ਚ ਚੁੰਨੀ ਸਾਰੀ ਪਾ ਲਈ।
ਪਿਓਰ ਨਹੀਂ ਉਹਨੇ ਹਰ ਰਗੜ ਲਾਉਣਾ।
ਨਹੀਂ, ਮੇਰੀ ਗੱਲ ਸੁਣ, ਪਾ ਲਈ ਨਾ ਮੂੰਹ 'ਚ, ਕੋਈ ਗੱਲ ਨਹੀਂ, ਮੈਨੂੰ
ਪਿਓਰ ਦੀ ਆ।
ਬਹੁਤ ਸੋਹਣੇ।
ਸੂਟ ਮਿਲ ਗਿਆ, ਮੈਂ ਆਪ ਵੀ ਨਾਲ ਨਾਲ ਚੁੰਨੀ ਧੋ ਲੂੰ।
ਹਾਂ।
ਹਾਂ,
ਭਾਬੀ ਉਹਦਾ ਕਲਰ ਬੜਾ ਸੋਹਣਾ ਲੱਗਾ ਤੁਹਾਡੇ।
ਸੋਹਣਾ ਲੱਗਾ ਨਾ?
ਹੂੰ
ਤਾਂ ਹੀ ਮੈਂ ਬੜੇ ਪਿਆਰ ਨਾਲ ਰੱਖ ਲਿਆ। ਮੈਂ ਗੋਮਾ ਲੈ ਕੇ ਆਈ, ਹਾਏ ਮੈਂ ਮਰ ਜਾ।
ਆਏ ਨੀ ਇਹੋ ਜਿਹੇ ਨਾ ਕਲਰ। ਪ੍ਰਵੀਨ ਦਾ ਚਾਚਾ ਬਹੁਤ ਇਹੋ ਜਿਹਾ ਕਲਰ ਬੜੋ ਲਿਆਉਂਦਾ ਲੋਕੀ।
ਹੂੰ
ਹਾਂ, ਤੂੰ ਤੇ ਭੂਸੜੇ ਜੇ ਪਸੰਦ ਕਰਦੀ।
ਹੁਣ ਮੈਂ ਭੂਸੜੇ ਕਰਦੀ
ਮੈਂ ਰੰਗ ਨਾ ਬੰਨ ਨਾ ਨਾ
ਨਹੀਂ ਅੜੀਏ, ਹੁਣ ਮੈਂ ਉਮਰ ਕੇ ਲਿਆ ਜਾਣੀ ਇਹ ਹੁੰਦਾ ਵੀ ਗਾੜਾ ਕੱਪੜਾ ਨਾ ਹੋਵੇ, ਫਿੱਕਾ ਹੋਵੇ।
ਹੋਰ ਤਰ੍ਹਾਂ ਦੇ ਡਏ ਸੀ ਫਿੱਕੇ ਫਿੱਕੇ ਜੇ, ਮੈਨੂੰ ਨਹੀਂ ਪਸੰਦ ਆਇਆ ਇਹਦੇ।
ਹੂੰ ਨਹੀਂ, ਮਾਤਾ ਹੁਣ ਬਜ਼ੁਰਗ ਵਿਚਾਰੀ, ਉਹਨੇ ਫਿੱਕੇ ਫਿੱਕੇ ਕਲਰ ਪਸੰਦ ਕਰਨੇ ਆ।
ਇੰਨੀ ਬਜ਼ੁਰਗ ਨਹੀਂ, ਸਾਨੂੰ ਤੇ ਜਵਾਨ ਹੀ ਲੱਗਦੀ ਆ।
ਆਹੋ,
ਨਹੀਂ ਜੇ ਗਈ ਆ ਦੱਸ ਨਹੀਂ, ਪਜਾਮਾ ਕੁੱਤਾ ਨਹੀਂ ਮੇਰੇ ਵਾਸਤੇ ਇੱਕ।
ਵਾਲ ਥੋੜੇ ਕਾਲੇ ਹੋ ਗਏ ਆ। ਮੈਨੂੰ ਕਿਹੜਾ ਹੁਣ ਪਤਾ ਸੀ ਤੁਸੀਂ ਮੰਗਾਉਣਾ ਵਾ।
ਜੇ ਸਾਡੇ ਸਾਰਿਆਂ ਨੂੰ ਚੀਕੂ ਖਵਾਇਆ, ਗੋਮਾ ਇੱਕ ਇੱਕ ਕੱਪੜਾ ਜ਼ਰੂਰ ਲਿਆਉਂਦੀ।
ਗੋਮਾ ਸਟੋਕ ਆਇਆ ਨਵਾਂ ਉੱਥੇ ਵਧੀਆ ਵਧੀਆ ਸੂਟਾਂ ਦਾ। ਮੈਂ ਤਾਂ ਆਪ ਕਮਲੀ ਹੋ ਗਈ, ਸਟਾਕ ਮੈਨੂੰ ਕੀ ਉਹੀ ਚੱਲੀ ਜਾਂਦੇ ਭਾਬੀ ਪੁਰਾਣੀ ਤੇ ਉਹ ਨਹੀਂ ਇੱਕ ਕਾਟਨ ਓਵਰ ਚ ਨਿੱਕਾ ਨਿੱਕਾ ਵਾਲੀ, ਆਹੋ, ਉਹੀ ਚੱਲੀ ਜਾਂਦੀ।
ਉਹ ਸਿਆਣੇ ਕਹਿੰਦੇ ਹੁੰਦੇ ਨਾ, ਬਾਹਲੇ ਗੰਨਿਆਂ ਚੋਂ ਗੰਨਾ ਨਹੀਂ ਪਸੰਦ ਆਉਂਦਾ। ਉਹ ਹਿਸਾਬ ਦਾ ਗੁੰਮਾ ਦਾ ਉਹ ਉੱਥੇ ਜਾ ਕੇ।
ਸਹੀ ਗੱਲ ਆ, ਮੈਂ ਚਾਰ ਦੁਕਾਨਾਂ ਫਿਰੀਆਂ, ਹਾਰ ਕੇ ਮੈਨੂੰ ਫੋਨ ਕੀਤਾ, ਮੈਂ ਕਿਹਾ ਆ ਜਾ, ਮੈਨੂੰ ਨੀ ਪਸੰਦ ਆਉਣ ਡਿਆ ਤੇ ਪਸੰਦ ਕਰਾ ਨਾਲ।
ਹੂੰ। ਤੂੰ ਕੱਲੀ ਗਈ ਸੂਟ ਵੇਖਣ ਪਹਿਲਾਂ?
ਹਾਂ।
ਕੱਲੀ ਸੂਟ ਪਸੰਦ ਕਰ ਲਏ।
ਗੋਮਾ, ਸੂਟ ਮੈਨੂੰ ਵੀ ਨਹੀਂ ਪਸੰਦ ਆਇਆ।
ਹਾਏ, ਮੈਨੂੰ ਨੀ ਪਸੰਦ ਆਉਂਦਾ।
ਬੜੀਆਂ ਦੁਕਾਨਾਂ ਫਿਰਿਆ, ਪਹਿਲਾਂ ਹੀ ਸੂਟ ਪਾ ਕੇ ਜਾਣਾ ਇਸ ਵਾਰ
ਆਹ ਹਾਂ,
ਆ ਸੋਹਣਾ ਮੇਰਾ ਮਜੈਂਟਾ।
ਵਿਆਹ ਤੇ।
ਯਾਰ ਮੈਂ ਵੀ ਇਦਾਂ ਹੀ ਕਰਦੀ ਆ।
ਇਹ ਚ ਚੁੰਨੀ ਕਿਹੋ ਜਿਹੀ ਹੈ?
ਮਜੈਂਟ, ਹਾਏ ਉਹਦਾ ਰੰਗ
ਪਹਿਲਾ ਸੂਟ ਪਾ ਕੇ ਜਾਣਾ ਹੁਣ।
ਆ ਆੜਾ ਸੂਟ ਕਹਿੰਦੇ ਤੇਰੇ ਲਈ ਮਾਤਾ ਸੇ ਲੈ ਕੇ ਆਈ ਆ।
ਮਜੈਂਟਾ ਕਿਹੜੇ
ਮਾਤਾ ਸੀ ਲਿਆਂਦਾ, ਮਾਤਾ ਵਾਲੇ ਸੂਟ ਵਾਲਾ?
ਨਹੀਂ, ਇਹ ਤੁਹਾਡੀ ਭੈਣ ਦਾ।
ਅੱਛਾ।
ਮਾਤਾ ਦੀ ਕੁੜੀ ਦਾ।
ਕੀ ਬਾਤ ਹੈ।
ਮਾਤਾ ਦੀ ਕੁੜੀ ਦਾ।
ਸੋਹਣਾ ਸੂਟ ਹੈ, ਵਧੀਆ ਕਾਟਨ।
ਹਾਂਜੀ, ਕਾਟਨ।
ਹਾਂ, ਸੋਹਣਾ ਹੈ, ਵਧੀਆ ਵਾ।
ਸੰਤ ਕੋ ਹੈਪੀ ਕੋ ਨਹੀਂ ਪਸੰਦ ਆਏ। ਹੈਪੀ ਹੁਣ ਦੋ ਵਾਰੀ ਬਿਠਾਇਆ, ਭੂਸ਼ਣ ਨੇ ਦੋ ਵਾਰੀ ਬਿਠਾਇਆ। ਮੈਂ
ਇੰਨੇ ਸੂਟ ਉਹਦੇ ਕੋਲ ਢੇਰਾਂ ਦੇ ਢੇਰ।
ਮੈਨੂੰ ਪਸੰਦ ਨਹੀਂ ਆਇਆ।
ਹਾਂ, ਅਗਲੇ ਨੇ ਲਿਫਟਾਂ ਲਵਾਈਆਂ ਵਾ।
ਨਹੀਂ ਆ ਵੇ।
ਤੂੰ ਜਿਹਦੇ ਕੋ ਮਰਜ਼ੀ ਲੈ ਕੇ ਆਈ, ਮੈਨੂੰ ਸੂਟ ਬਹੁਤ ਪਸੰਦ ਆਇਆ।
ਉਹ ਧੱਕੇ ਨੇ ਸੂਟ ਦੀ ਮਲ ਮਾਰ ਕੇ ਬਹਿ ਗਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਹੁਤ ਚੁੰਨੀ ਬਹੁਤ ਸੋਹਣੀ ਲੱਗੀ ਇਹਨੂੰ, ਸੱਜੀ ਬੜੀ।
ਆਹੋ।
ਨਾਲੇ ਮੇਰਾ ਨਵਾਂ ਵਿਆਹ ਹੋਣ ਵਾਲਾ ਵਾ ਤੇ ਗੁਲਾਬੀ ਰੰਗ ਦੇ ਚਾਹੀਦੇ ਆ।
ਆਹ।
ਸੁਣਿਆ ਮੈਂ ਨਵਾਂ ਵਿਆਹ ਹੋਣ ਵਾਲਾ।
ਤੈਨੂੰ ਕੋਈ ਲਾਲ ਚਾਹੀਦੇ ਆ ਕਿ?
ਆਹੋ, ਲਾਲ ਚਾਹੀਦੇ ਆ, ਲਾਲ ਗੁਲਾਬੀ।
ਗੱਲ ਕੋਈ ਨਹੀਂ, ਸੂਟ ਦੀ ਕਿਹੜੀ ਗੱਲ ਆ, ਤੂੰ ਰੱਖ ਲਾ ਰੁਪਈਆ ਤੇਰਾਂ ਸੌ ਤੂੰ ਫੜਾ ਦੇ ਨਗਦੋ ਨਗਦ।
ਕੌਣ?
ਛੇ ਸੌ ਦਾ।
ਜਾ ਛੇ ਸੌ ਦਾ ਥੋੜੀ।
ਹਾਂ ਹਾਂ ਨਹੀਂ, ਪੈਸਿਆਂ ਦੀ ਗੱਲ ਨਹੀਂ ਗੀ,
ਛੇ ਸੌ ਦਾ ਨਹੀਂ ਆਇਆ।
ਛੇ ਸੌ ਦਾ ਹੀ ਆ।
ਚੱਲ ਗਾ ਛੇ ਸੌ ਦਾ ਆਇਆ ਤੇ।
ਇਹ ਤੇ ਮੋਹ ਪਿਆਰ ਆ।
ਮੋਹ ਪਿਆਰ ਕੋਈ ਨਹੀਂ ਹੈਗਾ, ਨਹੀਂ ਤੇਰਾਂ ਸੌ ਦੇ ਦੋ, ਰੱਖ ਲਓ।
ਸਾਢੇ ਛੇ ਸੌ ਦਾ।
ਲੈ।
ਨਹੀਂ ਤੇ ਦੋ ਨਹੀਂ ਠਹਿਰ ਜਾ, ਸਾਢੇ ਛੇ ਸੌ ਤੇ ਦੋ ਜਣੀਆਂ ਦਾ ਤੁਹਾਡਾ ਕਿਰਾਇਆ,
ਓਹੋ, ਫਰੈਂਕ ਕਰਨ ਡਏ
ਨਹੀਂ, ਕਢਾਈ ਵੀ ਆ, ਸਾਢੇ ਛੇ ਸੌ ਦਾ ਮਹਿੰਗਾ ਨੀਗਾ ਨਾ।
ਆਉਣ ਜਾਣ, ਖਾਧਾ ਪੀਤਾ, ਉਹ ਸਾਰਾ ਉੱਤੇ ਹੀ ਪੈਣਾ ਸੂਟ ਦੇ।
ਨਹੀਂ ਸਹੀ।
ਆ ਲੋ।
ਬਸ ਠੀਕ ਆ, ਇਸ ਹਿਸਾਬ ਨਾਲ ਸੂਟ ਬਹੁਤ ਮਹਿੰਗਾ ਪੈਣਾ ਵਿੱਚ ਜੀਐਸਟੀ ਪਲੱਸ ਨਾਲ
G S T S D G S
ਖੱਟਾ ਮਿੱਠਾ ਕਾ ਸਵਾਦ।
ਐਸਜੀਸੀ ਹੈ ਨਾ, ਨਾਲ ਸਾਰਾ ਕੁਝ, ਦਿਨ ਦੀ ਦਿਹਾੜੀ ਵੀ।
ਆ
ਸਾਨੂੰ ਦੱਸੋ ਪਹਿਲਾਂ।
ਗੋਮਾ, ਮੇਰੀ ਗੱਲ ਸੁਣ, ਮਾਤਾ ਪਤਾ ਕੀ ਆਂਦੀ? ਇਹ ਨਹੀਂ ਕਹਿੰਦੀ ਕਿ ਆਲ ਓਵਰ ਆ ਕਿ ਮੈਚਿੰਗ ਆ, ਆਂਦੀ ਆਲ ਓਵਰ ਆ ਕਿ ਸਲਵਾਰ ਆ।
ਆਲ ਓਵਰ ਕੀ ਸਲਵਾਰ ਵਾ।
ਨਹੀਂ, ਮਾਤਾ ਤੁਹਾਡੀ ਸ਼ਦੈਣ ਲੱਲ ਫਲੱਲੀ ਆ, ਕੋਈ ਗੱਲ ਨਹੀਂ।
ਹਾਂ ਮਾਤਾ, ਕਿੰਨਾ ਭੈੜਾ ਸੂਟ ਲੱਗਣ ਡਿਆ ਗੋਮਾ ਇਹਦੇ ਸਾਹਮਣੇ ਵੇ। ਇਹਦੇ ਅੰਤਰੇ ਤੇ ਰੋਬ ਹੀ ਨਹੀਂ ਰਹਿ ਗਿਆ।
ਤੂੰ ਸਵਾਲ ਆ, ਸੂਟ ਦੀ ਕਿਹੜੀ ਗੱਲ ਵਾ? ਨਹੀਂ ਲੱਲਾ।
ਦਿਖਾਈ।
ਇਹਦੇ ਤੇ ਰੋਬ ਹੀ ਨਹੀਂ ਰਹਿ ਗਿਆ ਉਹਨੂੰ ਵੇਖ ਕੇ।
ਤੈਨੂੰ ਰਾਤੇ ਕੋ ਸੱਤ ਵਜੇ ਲੈ ਵੀ ਜਾਣਾ ਈ।
ਹਾਂ, ਹਾਏ ਵੇ ਰੱਬਾ।
ਲੱਲਾ ਲੱਲਾ, ਕੋਈ ਗੱਲ ਨਹੀਂ।
ਹਾਏ, ਵਿਚਾਰੀ ਦੇ ਹੱਥੋਂ ਖੋਹ ਲਿਆਂਦਾ।
ਲੈ, ਗੁਰਮੀਤ ਨਾਲ ਤੇ ਬਹੁਤ ਮਾੜੀ ਹੋਈ ਵੈਸੇ, ਹੱਥੋਂ ਖੋ ਕੇ ਸੂਟ ਭਾਜੀ ਨੇ ਉੱਧਰ ਫੜਾਤਾ ਵਾ।
ਨਹੀਂ ਨਹੀਂ, ਸੋ ਸਾਈਡ ਨਹੀਂ, ਲੱਲਾ।
ਉਹ ਭਾਬੀ ਰੋਣ ਲੱਗ ਗਈ, ਚੁੱਪ ਕਰਾਇਓ, ਰੋਣ ਲੱਗ ਗਈ ਆ।
ਉਹਨੇ ਹਟਾਉਣਾ ਇੱਕ ਸਕਿੰਟ ਦਾ ਕੰਮ।
ਤੇਰੀ ਤੇਰੀ ਗੁੰਮਾ ਚੁੰਨੀ ਕਿੱਦਾਂ ਦੀ ਹੈ? ਚੁੰਨੀ ਵਿਖਾ।
ਚੁੰਨੀ ਵੇਖ ਲਓ।
ਨਹੀਂ, ਤੂੰ ਵੀ ਆਪਣੇ ਵਾਸਤੇ ਦੋ ਮੀਟਰ ਦਾ ਪਜਾਮਾ ਲੈ ਆਉਂਦੀ।
ਹਾਂ, ਮੈਨੂੰ ਕੱਲਾ ਪਜਾਮਾ। ਮੈਂ ਤੈਨੂੰ ਲੈ ਕੇ ਦਿਖਾ ਦਿੰਨੀ ਤੁਹਾਨੂੰ।
ਹਾਂ।
ਰੰਗ ਕਾਲਾ ਲੱਗਦਾ ਇਹ ਤੇਰਾ।
ਹਾਏ, ਏਦਾਂ ਨਾ ਕਹੋ, ਰੰਗ ਵੇਖ ਕੇ ਉਹਦਾ ਚਿੱਟਾ ਕਿੰਨਾ ਹੋਣਾ।
ਨਹੀਂ, ਨੀਲਾ, ਨੀਲੇ ਰੰਗ ਵੀ ਰੰਗ ਕਾਲਾ ਲੱਗਦਾ।
ਨਹੀਂ, ਕੋਈ ਨਹੀਂ, ਦੋ ਵਾਰੀ ਫਿਲਟਰ ਲਾ ਦਾਂਗੇ, ਫਿਰ ਚਿੱਟਾ ਹੋ ਜਾਣਾ।
ਹਨਾ, ਦੋ ਵਾਰੀ ਫਿਲਟਰ ਲੱਗ।
ਦੋ ਵਾਰੀ ਫਿਲਟਰ ਲਾ ਦਾਂਗੇ।
ਐ ਕਰੇ ਹੁਣ ਏਦਾਂ ਕਰੀ, ਸਾਰੇ ਜਣੇ ਨਾ ਪੈਸੇ ਪਾਈਏ ਥੋੜੇ ਥੋੜੇ, ਇਹਨੂੰ ਦੋ ਕੁ ਜੁੱਤੀਆਂ ਲੈ ਕੇ ਦੀ ਚੱਜ ਦੀਆਂ।
ਹਾਂਜੀ।
ਇਹ ਜੋ ਟੱਪ ਟੱਪ ਦੀਆਂ ਵੱਜ।
ਆ ਨਹੀਂ, ਇੱਕ ਇੱਧਰ ਵੀ ਇਹ ਇਹ ਤੇ ਹਮੇਸ਼ਾ ਹੀ ਆ, ਤੇ ਇੱਕ ਆ ਸਾਡੀ ਅ, ਚਾਚੀ, ਉਹ ਉਹਨੂੰ ਵੀ ਸੀਨ ਕਰਨ ਨੂੰ ਕਹਿ ਦੋ ਤੇ ਜੁੱਤੀਆਂ ਚੱਪਲਾਂ ਦੀ ਟੱਪ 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 ਵੱਖਰੀ ਆਵਾਜ਼ ਆਉਂਦੀ, ਪੂਰੀ ਗਲੀ ਦੇ ਵਿੱਚ ਦੇਖਦੀ ਆ।
ਆਹੋ।
ਸੁਣ ਲਓ ਮਨੀ ਦੀ ਗੱਲ, ਪੂਰੀ ਗਲੀ ਦੇ ਵਿੱਚ ਦੇਖਦੀ।
ਲੈ ਹੁਣ ਉਹ ਲੈਣ ਲੱਗ ਪਈ।
ਆਹ ਵੇ, ਮਤਲਬ ਸੁਣਦੀ ਆ, ਸੁਣਦੀ ਆ, ਸੁਣਦੀ ਆ।
ਸੁਣਦੀ ਨਾ
ਵੇਖੀ, ਉਹਨੇ ਕਹਿਣਾ ਉਹਨੂੰ ਕਹਿ, ਉਹਨੇ ਕਹਿਣਾ ਉਹਨੂੰ
ਇਹਦਾ ਸੋਹਣਾ
ਹਾਂ।
ਕਹਿ ਤਾ, ਵੇਖੀ ਉਹਨੇ ਕਹਿਣਾ ਉਹਨੂੰ ਕਹਿ ਤਾ।
ਨਹੀਂ, ਇਹਦਾ ਕਾਲਾ ਰੰਗ ਲੱਗਿਆ ਇਹਦੇ ਤੇ। ਮੈਂ ਕਹਾਂ ਤੈਨੂੰ ਕਾਲਾ ਲੱਗਣਾ
ਉਹ ਜੇ ਮੈਂ ਮੇਕਅਪ ਨਹੀਂ ਨਾ ਕੀਤਾ,
ਆ ਫਾਊਂਡੇਸ਼ਨ ਹੀ ਲਾਇਆ ਗਿਆ, ਫਾਊਂਡੇਸ਼ਨ ਫਾਊਂਡੇਸ਼ਨ ਹੀ ਲਾਇਆ ਤਾਂ ਕਰਕੇ।
ਫਾਊਂਡੇਸ਼ਨ ਨਹੀਂ ਲਾਇਆ।
ਨੈਚੁਰਲ ਤੇ ਨੈਚੁਰਲ ਹੀ ਹੁੰਦਾ।
ਬੀਬੀਆਂ ਨੇ ਕਿਤੇ ਪੈਰ ਮਿੱਧ ਮਿੱਧ ਕੇ ਤੇ ਪੈਰਾਂ ਦਾ
ਅੱਜ ਮੌਸਮ ਬਹੁਤ ਵਧੀਆ ਵਾ
ਤੂੰ ਸਵੇਰੇ ਟਾਈਮ ਨਾਲ ਆ ਜਾਣਾ, ਮੈਂ ਵੀਡੀਓ ਬਣਾਉਣ ਤੇ ਸਾਨੂੰ
ਕੱਢਤਾ ਜਲੂਸ।
ਤੇ ਤਾਂ ਕਰਕੇ
ਬਣਾ ਲੈਂਦੇ।
ਤੇ ਬਣਾ ਲਓ।
ਆਹੋ, ਚਲੋ ਉੱਠੋ ਤੇ ਵੇਲੀ ਕਰਕੇ
ਮੈਂ ਕੀ
ਆਹ ਵੇਖੋ,
ਕਰ।
ਉਹਨੇ ਤਾਂ ਦਿਹਾੜੀ ਪਾ ਲਈ ਆ ਫੇਰ ਦੀ।
ਮੈਂ ਤਾਂ ਚੱਲੀ ਹਾਂ।
ਉਹਦੇ ਦਿਹਾੜੀ ਬਣਾ ਗਈ ਆਪਣੀ।
ਤੇ ਸਾਡੀ ਰਹਿੰਦੀ ਭੈਣਾ, ਕਿਉਂ ਸਾਡੀ
ਤਾਂ
ਚਲੋ ਫਿਰ, ਚਲੋ
ਤੇ ਲੱਤ ਮਾਰਨ ਡਈ
ਨਹੀਂ ਨਹੀਂ, ਤੁਸੀਂ ਵੀ ਪਾਓ ਆਪਣੀ ਦਿਹਾੜੀ, ਉਹ ਵੇਖੋ ਦਿਹਾੜੀ ਪੈਣ ਦੀ।
ਚਲੋ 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 ਚਲੋ।
ਚਾਹ ਪੀਣੀ ਹੈ ਤੇ ਬਣਾ ਲਓ।
ਨਹੀਂ ਨਹੀਂ,
ਨਹੀਂ ਨਹੀਂ, ਆਪਾਂ ਅੱਜ ਚੱਲੇ ਘਰ ਹੁਣ।
ਆਪਾਂ ਅੱਜ ਚੱਲੇ ਘਰ।
ਮੇਰੀ ਗੱਲ ਸੁਣ, ਉਹਦਾ ਸੀਨ ਹੈਗਾ ਕਿ ਨਹੀਂ ਮੈਨੂੰ
ਅੱਗੇ ਮੇਰੇ ਕੋਲ।
ਇਹ ਆੜਾ ਆੜਾ ਡਾਇਲੋਗ ਵਾ ਨਾ, ਇਹ ਡਾਇਲੋਗ ਅਸੀਂ ਬਾਹਰ ਮਾਰੀਦਾ ਹੁੰਦਾ। ਇਹ ਜਿਹੜਾ ਸਾਡੇ ਕੋਲ ਕੋਈ ਆਉਂਦਾ ਹੁੰਦਾ, ਇਹਨੂੰ ਕਹਿੰਦੇ ਭਾਈ ਚਾਹ ਪੀਣੀ ਆ, ਔਰ ਰਸੋਈ ਆ, ਆਪ ਬਣਾ ਲਿਆ ਦੋ ਕੱਪ ਸਾਡੇ ਵਾਸਤੇ, ਇਹ ਕੱਪ ਬਣਾ ਲਈ ਨਾਲ।
ਗੋਮਾ ਸਾਨੂੰ ਡੇਰੇ ਤੇ ਜਾਣਾ ਪੈਣਾ ਵਾ। ਭਾਬੀ ਕੇ ਇੱਕ ਰੋਟੀ ਲੈ ਕੇ ਖਾ ਲਾ।
ਨਹੀਂ ਖਾਣੀ।
ਮੰਮੀ ਟੈਨਸ਼ਨ ਕਿਉਂ ਲੈਣ ਡਈ ਆ?
ਉਹ ਢੋਸੇ ਨਾਲ ਰੇੜੀਆਂ ਅਗਲੀਆਂ।
ਤੈਨੂੰ ਕਹਿਣ ਤੇ ਨਹੀਂ ਡੋਸਾ ਖਵਾਇਆ ਵਾ।
ਹੈਂ, ਡੋਸਾ ਖਾਧਾ ਅਗਲਿਆਂ, ਰੋਟੀ ਖਾਂਦੀਆਂ।
ਕੁਸਕੰਡੀ
ਹਾਂ,
ਡੋਸਾ ਥੋੜੀ ਖਾਦਾ ਆਪਾਂ। ਚੱਲ ਦੱਸ ਦੇ ਫਿਰ ਕੀ ਖਾਦਾ।
ਕੀ ਖਾਦਾ?
ਨੀਟੀ ਦੇ ਮੂੰਹ ਜਿੱਡੇ ਦਾ ਅਗਲਾ ਡੋਸਾ ਹੁੰਦਾ।
ਡੋਸਾ ਨਹੀਂ ਖਾਦਾ। ਕੀ ਖਾਦਾ?
ਹਾਂ,
ਕੀ ਖਾਦਾ?
ਦੱਸ ਕੀ ਖਾਦਾ?
ਬਰਗਰ ਬਰਗਰ ਹਾਂ
ਕੱਖ ਵੀ ਨਹੀਂ ਖਾਦਾ।
ਨਹੀਂ ਨਹੀਂ, ਖਾਦਾ ਵਾ।
ਕੀ
ਖਾਦਾ ਵਾ, ਪਰ ਚੀਜ਼ ਹੋਰ ਖਾਧੀ, ਨਖੱਤੀਆਂ ਦੱਸਦੀਆਂ ਨੀ।
ਨਹੀਂ ਕਿਤੇ ਉਂਤਰੀ ਉਹ ਤੇ ਨਹੀਂ ਜਲਤੋਰੀ ਖਾਈਆਂ।
ਹਾਂ। ਕੀ ਖਾਈਆਂ ਵਾ?
ਨਹੀਂ, ਇਹਨਾਂ ਨੇ ਆਮਲੇਟ ਵਗੈਰਾ ਖਾਧਾ ਹੀ।
ਹਾਏ ਨੀ, ਦਾਦੀਆਂ ਨੀ ਦਾਦੀਆਂ।
ਦੱਸਦੀਆਂ ਨੇ ਕੋਈ ਸਪੈਸ਼ਲ ਚੀਜ਼ ਖਾਧੀ ਇਹਨਾਂ ਨੇ?
ਜੂਸ
ਜੂਸ ਨਹੀਂ ਖਾਦਾ ਵੀ ਆ।
ਜੂਸ ਖਾਦਾ?
ਖਾਧਾ ਵੀ ਆ, ਦੱਸਦੀਆਂ ਨਹੀਂ।
ਫਿਰ ਪੱਕਾ।
ਕੀ ਗੱਲ ਆ, ਬਿਮਾਰੀ ਪੈਣੀ ਆ ਤੁਹਾਨੂੰ?
ਮੈਂ ਪਰਚੂਰੀਆਂ ਤੇ ਨਹੀਂ ਖਾਈਆਂ।
ਆਹੋ ਆਹੋ, ਪਰਚੂਰੀਅਮ ਕੀ ਕੀ
ਪਰਚੂਰੀਅਮ
ਮੈਂ ਮਨਚੂਰੀਅਨ ਖਾਧੇ।
ਮਨਚੂਰੀਅਨ
ਆ ਵੇ ਆਂਦੀ ਸਲਾਹ ਕਰਨੀ।
ਉਹ ਖਾਦੇ ਨਾ। ਇਹ ਪਤਾ ਵੱਡੀ ਉਹ ਨਿੱਕੀ ਕਿਉਂ ਨਹੀਂ ਦੱਸਣ ਦੀ ਡਰਦੀ? ਉਹਨੂੰ ਇਹ ਵੀ ਜੇ ਮੇਰੇ ਫੈਕਸ਼ਨ ਫੁਕਸ਼ਨ ਹੋ ਗਈ ਤੇ ਫੇਰ
ਪਰਫੈਕਸ਼ਨ। ਮਾਤਾ ਦੀ ਅੰਗਰੇਜ਼ੀ ਸਿਰਾ
ਹਾਂ ਆਂਡ
ਐਂਡ ਅੰਗਰੇਜ਼ੀ ਬਿਲਕੁਲ ਕਦੇ ਫੈਕਸ਼ਨ ਹੈ
ਕਹਿ ਮੈਂ ਪਤਾ ਕਰ ਲਿਆ ਕਿ ਵੀ ਕੀ ਖਾ ਕੇ ਆਈਆਂ।
ਮੈਂ ਤੇ ਆਪ ਪਰਚੂਰੀਅਨ ਖਾਣਾ ਵਾ।
ਮਨਚੂਰੀਅਨ ਖਾ ਗਈ।
ਹੈ ਪਰਚੂਰੀਅਮ, ਪਰਚੂਰੀਅਮ, ਮੈਂ ਵੀ ਖਾਣਾ ਪਰਚੂਰੀਅਮ।
ਪਰਚੂਰੀਅਮ ਨਹੀਂ, ਪਰਚੂਰੀਅਮ ਪਰਚੂਰੀਅਮ
ਪਰਚੂਰੀਅਮ
ਤੇ ਚਾਚੀ ਆਂਦੇ ਨਹੀਂ ਫੋਰਚੂਨਰ ਪਰਚੂਨ,
ਮਨ ਮਨ ਮਨਚੂਰੀਅਨ।
ਮਨਚੂਰੀਅਨ।
ਫੋਰਚੂਨਰ ਗੱਡੀ ਨੂੰ ਆਂਦੇ ਨੇ ਪਰਚੂਨ।
ਉਹ ਖਾਦਾ।
ਫਾਰਚੂਨ,
ਪਰਚੂਨ ਉਹਦਾ ਤੇਲ ਨਹੀਂ ਹੁੰਦਾ ਪਰਚੂਨ, ਮੈਂ ਉਹ ਗੱਡੀ ਹੀ ਆਂਦੀ।
ਆਹੋ ਪਰਚੂਨ,
ਫੋਰਚੂਨ
ਫਾਰਚੂਨ, ਫਾਰਚੂਨ ਤੇਲ ਆਉਂਦਾ ਨਾ।
ਫੋਰਚੂਨ, ਉਹ ਪਰਚੂਨ ਆਂਦੀ ਆ।
ਆਹੋ ਪਰਚੂਨ,
ਮੇਰੀ ਭੈਣ ਨੇ ਗੱਡੀ ਲਈ, ਉਹਨੇ ਫੋਰਚੂਨ ਗੱਡੀ ਲਈ।
ਹਾਂ
ਪਰਚੂਨ ਉਹਨੇ ਫੋਰਚੂਨ ਗੱਡੀ ਲਈ, ਕਹਿੰਦੀ ਉਹਨੇ ਪਰਚੂਨ।
ਆਂਦੇ ਨੇ ਪਰਚੂਨ ਗੱਡੀ ਲਿਆਂਦੀ ਮੈਂ ਆਹੋ।
ਆਏ ਪਰਚੂਨ ਗੱਡੀ ਲਿਆਂਦੀ ਉਹਨੇ।
ਮੈਂ ਉਹ ਪਰਚੂਨ ਗੱਡੀ ਮੈਨੂੰ ਪਤਾ ਲੱਗ ਗਿਆ।
ਗੱਲ ਸੁਣ ਮੇਰੀ, ਤੂੰ ਹੁਣ ਕਿੱਟ ਇੱਥੇ ਰਹਿ, ਤੂੰ ਤੈਨੂੰ ਤੂੰ ਬਹਿਣਾ।
ਆਹੋ।
ਨਹੀਂ, ਮੈਂ ਕਿਹਨੂੰ ਬੁਲਾਉਣ ਲੱਗੀ।
ਚੱਲ ਚਲੋ ਚਲੋ, ਉੱਠੋ ਤੂੰ।
ਚਲੋ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਚੰਗਾ ਭਾਜੀ, ਸਤਿ ਸ੍ਰੀ ਅਕਾਲ। ਬਾਏ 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 ਜੀ, ਬਾਏ।
ਤੇ ਅੱਜ ਦੱਸੋ ਹੁਣ ਕਿੰਨੇ ਕਿੰਨੇ, ਕੀ ਨਾਮ ਆ? ਫਰਚੂਨ ਨਾ, ਕਿਹੜੀ ਚੀਜ਼ ਵਾ ਉਹ?
ਪਰਚੂਰੀਅਮ।
ਹਾਂ ਪਰਚੂਰੀਅਮ। ਕਿੰਨੇ ਕਿੰਨੇ ਪਰਚੂਰੀਅਮ ਕਰਦਾ, ਕਮੈਂਟਾਂ 'ਚ ਦੱਸਿਓ ਫਿਰ ਸਾਰੇ ਨੇ।
ਕਿੰਨੂੰ ਕਿੰਨੂੰ ਸਵਾਦ ਆਇਆ?
ਆ ਕਿਹਨੂੰ ਕਿਹਨੂੰ ਪਰਚੂਰੀਅਮ ਸਵਾਦ ਲੱਗਾ?
ਆਇਆ ਗੱਲਾਂ ਸੁਣ ਕੇ।
ਆਹ ਦੱਸਿਓ ਨਾਲ।
ਨਹੀਂ ਨਹੀਂ ਐ ਨਹੀਂ ਤੇ ਹਾਈ ਫਰੈਂਡ ਹੋ ਜਾਣਾ ਸਾਰਿਆਂ
ਆਹ ਨਹੀਂ ਤੇ ਹਾਈ ਫਰੈਂਡ ਨਹੀਂ ਤੇ ਫਿਰ
ਹਾਈਬ੍ਰਿਡ ਵੱਲਾਂ ਹੁੰਦੀਆਂ ਨਾ, ਹਾਈਬ੍ਰਿਡ।
ਆਹੋ।
ਉਹ ਚਾਚੀ ਨਾ ਕਹਿੰਦੇ ਹੁੰਦੇ ਆ ਹਾਈਬ੍ਰਿਡ।
High friend ਸਾਡੇ ਕੋ ਹਾਈ ਫਰੈਂਡ, ਹਾਈ ਫਰੈਂਡ।
hybrid.
ਸਾਡੀ ਅੰਗਰੇਜ਼ੀ ਬੜੀ ਹਾਈ ਫਾਈ ਹੈ ਸਾਰੀ।
ਚਲੋ ਇਹ ਮਖੌਲ ਦੀ ਗੱਲ ਨਹੀਂ, ਚੱਲ ਏਦਾਂ ਦਾ ਇੱਕ ਬੰਦਾ ਹੋਵੇ ਤੇ ਬੰਦਾ ਖੁਸ਼ ਰਹਿੰਦਾ।
ਖੁਸ਼ ਰਹਿੰਦਾ ਵਾ।
ਸ਼ਿਮਲਾ ਮਿਰਚਾਂ ਏਡੀਆਂ ਏਡੀਆਂ ਵੱਡੀਆਂ, ਏਡੀਆਂ ਏਡੀਆਂ ਵੱਡੀਆਂ ਘਰ ਆਈਆਂ।
ਆਪਣੇ ਆਪਣੇ ਚੀਕੂ ਸਾਡੇ ਵੱਖਰੇ ਲਿਆਂਦੇ ਨਾ, ਉਹ ਆਪਣੀ ਕਿੱਟ ਚ ਪਾ ਲਾ।
ਮੈਂ ਕਹਿਣ ਡਈ ਆ ਕਿ ਇਹ ਨਾ ਟੀਕੇ ਲਾ ਲਾ ਵੱਡੀਆਂ ਕਰ ਦਿੱਤੀਆਂ ਇਹਨਾਂ ਨੇ।
ਹਾਂ ਹਾਂ ਹਾਂ।
ਕਹਿੰਦੀ ਨਹੀਂ ਬੇਬੀ, ਇਹ ਹਾਈ ਫਰੈਂਡ ਵਾ।
ਤੇ ਆਪਣਾ ਸੂਟ ਵੀ ਸਾਡਾ ਸੂਟ ਵੀ ਦੇ ਜਾ, ਕਿਉਂਕਿ ਫੇਰ ਹਨਾ।
ਹਾਈ ਫਰੈਂਡ ਵਾ ਸਾਰੀਆਂ।
ਚੱਲ Money bye.
ਚਲੋ ਜੀ, Okay, bye bye hi friend ਸਾਰੇ ਜਣੇ।
Money bye bye bye. ਨਹੀਂ।